ਜਿੱਥੇ ਅੱਜ Teacher Day ਵਾਲੇ ਦਿਨ ਟੀਚਰਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ, ਉੱਥੇ ਹੀ PSTET ਪਾਸ ਵਿਦਿਆਰਥੀਆਂ ਦੇ ਵੱਲੋਂ CM ਦੀ ਕੋਠੀ ਦੇ ਅੱਗੇ ਪ੍ਰੋਟੈਸਟ ਕੀਤਾ ਗਿਆ, ਤਾਂ ਪੁਲਿਸ ਵੱਲੋਂ ਲਗਾਏ ਗਏ ਬੈਰੀਕੇਡ ਨੂੰ ਟੱਪਣ ਲੱਗਿਆਂ ਤਾਂ ਫਿਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੇ ਉੱਤੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਧਰਨਾਕਾਰੀ ਅਧਿਆਪਕਾਂ ਨੇ ਕਿਹਾ ਕਿ ਅਸੀਂ ਕੋਈ ਵੀ ਮੀਟਿੰਗ ਨਹੀਂ ਲੈ ਕੇ ਜਾਵਾਂਗੇ, ਸਿਰਫ ਨੋਟੀਫਿਕੇਸ਼ਨ ਹੀ ਲੈ ਕੇ ਜਾਵਾਂਗੇ। ਅਧਿਆਪਕਾਂ ਦਾ ਕਹਿਣਾ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤਾ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਸਾਡੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ।
ਸਰ, ਮੇਰਾ ਨਾਮ ਲਵਿਸ਼ ਕੁਮਾਰ ਹੈ ਜੀ। ਸਰ, ਇਸ ਟਾਈਮ ਇੰਨਾ ਕੁ ਮਨ ਦੁਖੀ ਹੋ ਗਿਆ ਨਾ ਵੀ 17 ਮਹੀਨਿਆਂ ਤੋਂ ਉੱਪਰ ਹੋ ਗਏ ਆ ਸਰ। ਇੱਕ ਐਲੀਜੀਬਿਲਟੀ ਟੈਸਟ ਹੈ, ਟੀਚਰ ਐਲੀਜੀਬਿਲਟੀ ਟੈਸਟ, ਜਿਹੜੇ ਕਿ 17 ਮਹੀਨਿਆਂ ਤੋਂ ਕੈਂਡੀਡੇਟ ਵਿਚਾਰੇ ਰੁੱਲ ਰਹੇ ਨੇ। ਸਰਕਾਰ ਦੇ ਕੋਲ ਜਾ ਜਾ ਕੇ ਰਿਕੁਐਸਟਾਂ ਕਰ ਰਹੇ ਨੇ ਵੀ ਸਾਡਾ ਇੱਕ ਐਲੀਜੀਬਿਲਟੀ ਟੈਸਟ ਦਿਓ। ਇੱਕ 17 ਮਹੀਨਿਆਂ ਤੋਂ ਬੱਚੇ ਐਲੀਜੀਬਿਲਟੀ ਟੈਸਟ ਦੇਣ ਲਈ ਇੱਕ ਤਰਸ ਰਹੇ ਨੇ ਵੀ ਸਾਡਾ ਐਲੀਜੀਬਿਲਟੀ ਟੈਸਟ ਲਿਆ ਜਾਵੇ। ਪਰ ਆਹ ਦੇਖ ਲਓ ਸਰ, 18 ਫਰਵਰੀ ਨੂੰ ਆ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈਗਾ ਪੰਜਾਬ ਸਰਕਾਰ ਦੇ ਵੱਲੋਂ ਕਿ ਅਸੀਂ 26 ਮਈ ਨੂੰ ਤੁਹਾਡਾ PSTET ਦਾ ਪੇਪਰ ਲਵਾਂਗੇ। ਪਰ ਉਹ ਜਿਹੜੀ 26 ਮਈ ਆ, ਸਿਰਫ ਇੱਕ ਜਿੱਦਾਂ ਵੋਟਾਂ ਦਾ ਕਾਰਨ ਬਣਾ ਕੇ ਇੱਕ ਖਾਲੀ ਉਹ ਡੇਟ ਟਪਾ ਦਿੱਤੀ ਗਈ, ਕੋਈ ਉਹਦਾ ਹੱਲ ਨਹੀਂ ਕੀਤਾ ਗਿਆ। ਅੱਜ ਤੱਕ ਅਸੀਂ 20 ਤੋਂ 22 ਮੀਟਿੰਗਾਂ ਸਿੱਖਿਆ ਮੰਤਰੀ ਸਾਹਿਬ ਨਾਲ ਕਰ ਚੁੱਕੇ ਹਾਂ ਸਰ। ਚਾਰ ਮੀਟਿੰਗਾਂ ਹਰਪਾਲ ਚੀਮਾ ਜੀ ਨਾਲ, ਵਿੱਤ ਮੰਤਰੀ ਨਾਲ ਕੀਤੀਆਂ। ਇੱਕੋ ਹੀ ਲਾਰਾ ਹੁੰਦਾ, ਅੱਜ ਪੇਪਰ, ਸਵੇਰੇ ਪੇਪਰ, ਅੱਜ ਪੇਪਰ, ਸਵੇਰੇ ਪੇਪਰ, ਬਸ ਹੋਰ ਸਾਨੂੰ ਕੁਝ ਨਹੀਂ ਮਿਲਦਾ ਉਸ ਤੋਂ ਇਲਾਵਾ।
ਤੁਹਾਡੇ ਵੱਲੋਂ ਕੀ ਐਕਸ਼ਨ ਕੀਤਾ ਜਾਊਗਾ ਅਗਲਾ?
ਸਰ, ਐਕਸ਼ਨ ਆਹੀ ਹੈ ਵੀ ਅੱਜ ਜਿਹੜਾ ਅਸੀਂ ਪਿੱਛੇ 9 ਅਗਸਤ ਨੂੰ ਸਾਡੀ ਮੀਟਿੰਗ ਹੋਈ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨਾਲ, ਪਿਛਲਾ ਜੋ 12 ਮਾਰਚ ਨੂੰ ਅਧਿਆਪਕ ਯੋਗਤਾ ਟੈਸਟ ਲਿਆ ਜਾਂਦਾ, ਉਹਦੇ ਵਿੱਚ ਸਰ ਮਿਸਪ੍ਰਿੰਟਿੰਗ, ਪੇਪਰ ਦੀ ਸੀਲ ਓਪਨ, ਮਤਲਬ ਇੱਕ ਇੱਕ ਪੇਜ ਇਦਾਂ ਪੂਰਾ ਸਾਫ਼ ਖਾਲੀ ਦਿੱਤਾ ਹੋਇਆ ਸੀਗਾ। ਮੇਰਾ ਖੁਦ ਦਾ ਪੇਜ ਖਾਲੀ ਸੀ ਇਦਾਂ। ਜਦੋਂ ਅਸੀਂ 9 ਅਗਸਤ ਨੂੰ ਉਹ ਪੇਪਰ ਸਿੱਖਿਆ ਮੰਤਰੀ ਸਾਹਿਬ ਦੇ ਸਾਹਮਣੇ ਰੱਖਿਆ, ਕਹਿੰਦੇ ਜੋ ਪਿੱਛੇ ਹੋ ਗਿਆ ਉਹ ਹੋ ਗਿਆ, ਉਹਨੂੰ ਭੁੱਲ ਜਾਓ।
ਠੀਕ ਹੈ ਸਰ, ਵੀ ਇੱਕ ਐਲੀਜੀਬਿਲਟੀ ਟੈਸਟ ਹੈ ਸਰ, ਤੁਸੀਂ ਆਹ ਹੱਲ ਕਰ ਰਹੇ ਹੋ।
ਅਨਮੋਲ ਅਰੋੜਾ ਜੀ। ਸਰ, ਇੱਕ ਸਭ ਤੋਂ ਵੱਡੀ ਗੱਲ ਸਰ, ਸਟੂਡੈਂਟਸ ਨੂੰ ਸਭ ਤੋਂ ਵੱਡਾ ਦੁੱਖ ਇਸ ਚੀਜ਼ ਦਾ ਹੈ ਕਿ ਸਰਕਾਰ ਨੇ 26 ਮਈ ਤਾਰੀਖ ਮੰਗੀ ਸਰ, ਕਿ ਅਸੀਂ 26 ਤਾਰੀਖ, 26 ਮਈ ਨੂੰ ਅਸੀਂ ਪੇਪਰ ਦਿਲਾਉਣ ਵਾਲੇ ਹਾਂ। ਬਟ ਸਭ ਤੋਂ ਵੱਡਾ ਦੁੱਖ ਸਰ ਉਸ ਦਿਨ ਹੁੰਦਾ ਹੈ ਕਿ 26 ਮਈ ਤੋਂ ਸਰ ਅੱਜ ਤੁਸੀਂ ਦਿਨ ਦੇਖ ਲਓ, 5 ਸਤੰਬਰ ਹੋ ਗਏ, ਇਲੈਕਸ਼ਨ ਖਤਮ ਹੋ ਗਏ ਹੈ। ਸਰਕਾਰ ਦੀ ਅਸੀਂ ਪਹਿਲਾਂ ਗੱਲ ਸੁਣੀ ਸਰ, ਅਸੀਂ ਇੱਕ ਇੱਕ ਮੈਂਬਰ ਇੱਥੇ ਗਵਾਹ ਹੈ ਸਰ ਕਿ ਕਿਸੇ ਨੇ ਵੀ ਐਵੇਂ ਦਾ ਕੋਈ ਪ੍ਰੋਟੈਸਟ ਨਹੀਂ ਕੀਤਾ, ਕਿਸੇ ਨੇ ਵੀ ਐਵੇਂ ਦੀ ਕੋਈ ਕਾਰਵਾਈ ਨਹੀਂ ਕੀਤੀ ਸਰ ਕਿ ਜਿਹਦੇ ਨਾਲ ਸਰਕਾਰ ਨੂੰ ਵੀ ਕੋਈ ਹਾਨੀ ਪਹੁੰਚੇ। ਅਸੀਂ ਸਰ ਅੱਜ ਵੀ ਪ੍ਰੋਟੈਸਟ ਕਰ ਰਹੇ ਹਾਂ ਪੂਰੀ ਤਰ੍ਹਾਂ ਨਾਲ, ਸਾਡੇ ਮੈਂਬਰ ਸ਼ਾਂਤਮਈ ਤਰੀਕੇ ਨਾਲ ਇੱਥੇ ਬੈਠੇ ਹੋਏ ਆ, ਸਾਰੇ ਦੇ ਸਾਰੇ ਮੈਂਬਰਸ ਲੀਡ ਕਰ ਰਹੇ ਆ। ਤਾਂ ਸਰ ਤੁਸੀਂ ਕਿਧਰੇ ਵੀ ਇਹਨੂੰ ਪ੍ਰੂਵ ਕਰ ਸਕਦੇ, ਫਿਰ ਸਰ ਸਰਕਾਰ ਸਾਡੇ ਨਾਲ ਕਿਉਂ ਇਦਾਂ ਕਰਨ ਲੱਗੀ ਹੋਈ ਹੈ? ਇਹ ਇਹਨਾਂ ਦਾ ਕੀ ਕਸੂਰ ਹੈ ਸਰ? ਇਹ ਕੈਂਡੀਡੇਟਸ ਐਂਡ ਹਾਲੇ ਤੱਕ ਸਰ ਇੱਕ ਤੁਹਾਨੂੰ ਮੈਂ ਇੱਕ ਵੱਡੀ ਗੱਲ ਬੋਲਣਾ ਚਾਹੂੰਗਾ, ਅੱਜ ਇਹ ਕੁਝ ਇੱਕ ਐਲੀਜੀਬਿਲਿਟੀ ਪੇਪਰ ਹੈ ਸਰ ਪੀਐਸ ਟੈਟ the, and ਜਦੋਂ ਇਹ ਇੱਕ ਐਲੀਜੀਬਿਲਿਟੀ ਪੇਪਰ ਨੂੰ ਪਾਰ ਕਰਨਾ ਹੋਊਗਾ ਤਾਂ ਫਿਰ ਸਾਨੂੰ ਇੱਕ ਡਰ ਹੋਰ ਪੈਦਾ ਹੋ ਗਿਆ ਕਿ ਜੋ ਹਾਲ ਸਰ ਅੱਜ ਸਾਡਾ ਇੱਥੇ ਹੋ ਰੱਖਿਆ ਹੈ, ਉਹ ਹਾਲ ਪੇਪਰ 2 ਲਈ ਵੀ ਹੋਏਗਾ। ਫਿਰ ਪੇਪਰ 2 ਲਈ ਸਰ 5994 ਦੀ ਭਰਤੀ, ਇੰਨਾ ਕੈਂਡੀਡੇਟ ਸਰ ਉੱਧਰ ਰੁਲ ਰਿਹਾ, ਉਹਨਾਂ ਨੂੰ ਵਿਸ਼ਵਾਸ ਸੀ ਸਰ ਕਿ ਪਿਛਲੀ ਸਰਕਾਰ ਦੀ ਭਰਤੀ ਹੈ, ਇਹਨਾਂ ਨੇ ਕਿਹਾ ਸਾਡੀ ਹੈ ਜੀ, ਚਲੋ ਅਸੀਂ ਮੰਨ ਲਿਆ ਜੀ, ਕੋਈ ਗੱਲ ਨਹੀਂ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਵੇਂ ਹਰ ਵਾਰ ਸਰਕਾਰ ਆ ਜਿਹੜੀ ਹਰ ਸਾਲ 2 ਸਾਲ ਬਾਅਦ ਟੈਸਟ ਦਾ ਨਾਮ ਚੇਂਜ ਕਰਕੇ ਸਟੂਡੈਂਟਾਂ ਨੂੰ ਗੁੰਮਰਾਹ ਕਰ ਰਹੀ ਹੈ?
ਸਰ ਮੈਂ ਤੁਸੀਂ ਗੁੰਮਰਾਹ ਕਰਨ ਦੀ ਗੱਲ ਕੀਤੀ ਨਾ, ਮੈਂ ਸਰ ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਨੇ ਪੇਪਰ 2 ਕਰਤੇ ਆ ਸਰ। 2016 ਤੱਕ ਟੈਟ ਦਾ ਇੱਕੋ ਪੇਪਰ ਹੁੰਦਾ ਸੀਗਾ, ਬਾਅਦ ਵਿੱਚ ਦੋ ਕੀਤੇ। ਕਿਉਂ ਸਰ? ਕਿਉਂਕਿ ਪਹਿਲਾਂ ਸਟੂਡੈਂਟ ਨੂੰ ਇੱਕ ਪੇਪਰ ਕਲੀਅਰ ਕਰਨਾ ਹੋਏਗਾ, ਸਾਲ ਬਾਅਦ ਦੂਜਾ ਲੈ ਲਾਂਗੇ ਜੀ, ਸਾਲ ਹੋਰ ਲਮਕਾ ਦਾਂਗੇ, 3-4 ਸਾਲ ਸਾਡੇ ਨਿਕਲ ਜਾਣਗੇ, 5 ਸਾਲ ਸਾਡੇ ਕੋਲ ਹੁੰਦੇ ਆ ਜੀ। ਤਾਂ ਗੁੰਮਰਾਹ ਦਾ ਸਰ ਸਿੱਧਾ ਸਿੱਧਾ ਕਰਨ ਲੱਗੇ ਹੋਏ ਆ, ਇਹਦੇ 'ਚ ਤਾਂ ਕੋਈ ਡਾਊਟ ਨਹੀਂ ਆ। ਸਵੇਰੇ ਸ਼ਾਮ ਇਹ ਦਿਖ ਰਿਹਾ ਸਰ ਕਿ ਇੱਕ ਪੇਪਰ ਨਾਲ ਵੀ ਸਰ ਤੁਸੀਂ ਉਹਨਾਂ ਦੀ ਯੋਗਤਾ ਜਾਂਚ ਸਕਦੇ ਹੋ ਸਰ। UGC net ਦਾ ਪੇਪਰ ਹੁੰਦਾ, ਇੱਕੋ ਪੇਪਰ ਹੁੰਦਾ, ਇੱਕੋ ਹੀ ਦਿਨ ਹੁੰਦਾ ਸਰ, ਹਾਲਾਂਕਿ ਉਹਦੇ ਪਾਰਟ ਦੋ ਹੁੰਦੇ ਆ।
ਮੇਰਾ ਨਾਮ ਸਿਮਰਨ ਕੌਰ ਹੈ ਜੀ।
ਸਿਮਰਨ, ਤੁਸੀਂ ਵੋਟਾਂ ਤੋਂ ਪਹਿਲਾਂ ਸੁਣਿਆ ਹੋਣਾ ਕਿ ਸੀਐਮ ਸਾਹਿਬ ਖੁਦ ਕਿਹਾ ਕਰਦੇ ਸੀ ਕਿ ਅਸੀਂ ਪੰਜਾਬ ਦੀਆਂ ਧੀਆਂ ਨੂੰ ਸੜਕਾਂ ਤੇ ਨਹੀਂ ਰੁਲਣ ਦੇਵਾਂਗੇ।
ਹਾਂਜੀ ਹਾਂਜੀ, ਮੈਂ ਇਹੀ ਕਹਿਣਾ ਚਾਹੂੰਗੀ ਜੀ ਵੀ ਮਤਲਬ ਅੱਜ ਦੇ ਟਾਈਮ 'ਚ ਪੰਜਾਬ ਸਰਕਾਰ ਮਤਲਬ ਜਿਹੜੀ ਆਮ ਆਦਮੀ ਦਾ ਕਹਿ ਕੇ ਆਈ ਸੀ ਵੀ ਅਸੀਂ ਆਮ ਆਦਮੀ ਆ, ਆਮ ਸਰਕਾਰ ਆਂਗੀ, ਆਮ ਆਦਮੀ ਲਈ ਲੜਾਂਗੇ, ਅਤੇ ਆਮ ਆਦਮੀ ਨੂੰ ਸੜਕਾਂ 'ਤੇ ਰੋਲ ਰਹੇ ਹੈਗੇ।
ਅੱਜ ਧੱਕਾ ਮੁੱਕੀ ਵੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅੱਜ Teacher Day ਹੈਗਾ, ਸਾਨੂੰ ਇਹ ਸੜਕਾਂ 'ਤੇ ਰੋਲਣਾ ਪੈ ਰਿਹਾ। ਸਰਕਾਰ ਇਸ ਵੱਲ ਧਿਆਨ ਦੇਵੇ। ਟੀਚਰਾਂ ਨੂੰ ਬਹੁਤ ਵੱਡਾ ਅਹੁਦਾ ਦਿੱਤਾ ਜਾਂਦਾ ਹੈ, ਕਿਉਂਕਿ ਟੀਚਰ ਹੀ ਬੱਚਿਆਂ ਨੂੰ ਗਿਆਨ ਦਿੰਦਾ ਗਾ। ਟੀਚਰ ਦੇ ਆਉਣ ਨਾਲ ਹੀ ਅਸੀਂ ਅੱਗੇ ਵਧਦੇ ਆਂਗੇ ਬੱਚੇ। ਅਤੇ ਪਰ ਇਸ ਦਿਨ ਵਧੀਆ ਕਿੱਥੇ ਇਹਨਾਂ ਨੇ ਸਾਨੂੰ ਪੇਪਰ ਲੈਣਾ ਸੀ ਸਾਡਾ, ਅਸੀਂ ਸੜਕਾਂ 'ਤੇ ਰੋਲ ਰਹੇ ਹਾਂ। ਸਾਨੂੰ ਹਰ ਵਾਰ ਮੀਟਿੰਗ ਦਿੱਤੀ ਜਾਂਦੀ ਹੈ, ਲਾਰਾ ਦਿੱਤਾ ਜਾਂਦਾ, ਸਾਡਾ ਕੋਈ ਧਿਆਨ ਨਹੀਂ। ਜਦੋਂ ਅਸੀਂ ਇਹ ਗੱਲ ਕਹਿੰਦੇ ਆਂਗੇ ਵੀ ਅਸੀਂ ਯੂਨੀਅਨ ਵਾਲੇ PS TET ਵਾਲੇ ਹਾਂ, ਤਾਂ ਇਹਦੇ ਵਿੱਚ ਸਰ ਸਾਨੂੰ ਪਹਿਲਾਂ ਹੀ ਜਦੋਂ ਅਸੀਂ ਕੋਈ ਵੀ ਗੱਲ ਕਰਦੇ ਹਾਂ ਵੀ ਅਸੀਂ ਉੱਥੇ ਪ੍ਰੋਟੈਸਟ ਵਗੈਰਾ ਰੱਖਾਂਗੇ, ਤਾਂ ਸਾਡੇ ਮੰਨ ਲੈ ਯੂਨੀਅਨ ਵਾਲੇ ਬੰਦਿਆਂ ਨੂੰ ਪਹਿਲਾਂ ਹੀ ਚੱਕ ਕੇ ਥਾਣੇ ਦੇ ਵਿੱਚ ਠੋਕਿਆ ਜਾਂਦਾ ਵੀ Bhagwant Maan ਕਿਸੇ ਨਾਲ ਵੀ ਕੋਈ ਸਾਡਾ ਮਿਲਣ ਮੇਲ ਨਹੀਂ ਰੱਖਿਆ।
ਅੱਜ ਮੀਟ।
ਸੋ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਮੁੱਖ ਮੰਤਰੀ Bhagwant Maan ਦੀ ਰਿਹਾਇਸ਼ ਦੇ ਅੱਗੇ ਕੰਪਿਊਟਰ ਅਧਿਆਪਕਾਂ ਨੇ ਇਹ ਪ੍ਰਦਰਸ਼ਨ ਕੀਤਾ, ਜਿਸ ਦੌਰਾਨ ਇਹਨਾਂ ਨੂੰ ਖਦੇੜਨ ਦੇ ਵਾਸਤੇ ਪੁਲਿਸ ਵੱਲੋਂ ਹਲਕੇ ਬਲ ਦਾ ਪ੍ਰਯੋਗ ਕੀਤਾ ਗਿਆ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।